ਹੋਰ ਮਤ ਨੂੰ ਮੰਨਦੇ ਨੇ, ਸੰਪਰਕ 'ਚ ਆ ਕੇ ਉਹ ਜਿਹੜੀ ਮਤ ਨੂੰ ਮੰਨਦੇ ਨੇ ਉਹ ਕੱਟੀ ਗਈ, ਆਪਣੀ ਝਾੜਤੀ ਉਤਲੀ ਟਾਹਣੀ, ਫਲ ਆਪਣਾ। ਜਿਹੜੀ ਕਲਮ ਹੋਊ, ਕਲਮ ਜਿਹੜੇ ਦਰਖਤ ਨੂੰ ਆਈ ਹੈ ਉਹ ਉਹ ਫਲ ਲੱਗੂ ਫਿਰ ਉਹਨੂੰ, ਥੱਲੇ ਜੋ ਮਰਜ਼ੀ ਹੋਵੇ। ਉੱਤੇ ਜਾ ਕੇ ਗਿਆਨ ਹੋਰ ਹੋ ਗਿਆ, ਥੱਲੇ ਬੇਸ ਕੁਛ ਹੋਰ ਚੱਲਦਾ ਸੀ। ਇਹ ਸੋਬਤ ਦਾ ਅਸਰ ਹੈ। ਫੇਰ ਨਹੀਂ ਸੋਬਤ ਦਾ Guru ਰਾਮਦਾਸ ਤੱਕ ਹੋਇਆ। Guru ਰਾਮਦਾਸ ਤਾਂ ਖੈਰ ਉੱਥੇ ਹੀ ਨੇ, ਕਿਸੇ ਹੋਰ ਮੱਤ 'ਚ ਨਹੀਂ। ਫੇਰ ਸੋਬਤ ਦਾ ਅਸਰ ਨਹੀਂ, ਫਿਰ ਤੁਖਮ ਤਾਸੀਰ ਚੱਲਦੀ ਹੈ। ਬਾਅਦ 'ਚ ਬਾਅਦ 'ਚ ਕੀ ਚੱਲਦਾ? ਤੁਖਮ ਤਾਸੀਰ ਘਰੇ ਹੈ, ਗਿਆਨ ਘਰੋਂ ਹੀ ਪੈਦਾ ਹੁੰਦਾ। ਬਾਅਦ ਦੇ ਸਾਰੇ ਤੁਖਮ ਤਾਸੀਰ ਹੈ। ਸੋਬਤ ਵੀ ਉਹ, ਸੰਗਤ ਵੀ ਉਹੀ ਹੈ, ਗਿਆਨ ਵੀ ਕਰਦਾ ਹੀ ਹੈ। ਨਹੀਂ ਤਾਂ ਫਿਰ ਜਾ ਕੇ ਦੂਈ ਮੱਤ 'ਚ ਆਉਂਦੇ ਰਹੇ। ਫਰੀਦ ਦੂਈ ਮੱਤ 'ਚੋਂ ਆਇਆ ਹੋਇਆ, ਕਬੀਰ ਦੂਈ ਮੱਤ 'ਚੋਂ ਆਇਆ ਹੋਇਆ। ਸੱਚ ਦੇ ਬਿਨਾਂ ਬਿਨਾਂ ਸੱਚ ਤੇ ਝੂਠ ਨਹੀਂ ਖੜਦਾ। ਜੇ ਕਬੀਰ ਨੂੰ ਕਹੀਏ ਇਸਲਾਮ ਛੱਡ ਕੇ ਹਿੰਦੂ ਨਹੀਂ ਬਣਿਆ ਹੋ, ਇਹ ਗੱਲ ਗਲਤ ਹੈ। ਭਾਵੇਂ ਉਹ ਕਹਿੰਦਾ ਤਾਂ ਤੇ ਹਿੰਦੂ ਹੀ ਰਹੀਏ, ਉਦੋਂ ਵੱਖਰਾ ਨਾਂ ਨਹੀਂ ਸੀ ਪਿਆ ਇਹ ਮੱਤ ਦਾ। ਜਦੋਂ ਕਹਿੰਦਾ ਨਾ, ਉਹ ਕਹਿੰਦੇ ਨੇ ਨਾ ਵੀ ਤੂੰ ਹਿੰਦੂ ਹੋ ਗਿਆ, ਉਹਨੂੰ ਉਹ ਕਹਿੰਦਾ ਮੈਂ ਹਿੰਦੂ ਹਾਂ ਚੰਗਾ। ਹੁਣ ਕੀ ਕਹਿੰਦਾ ਉਹਨਾਂ ਨੂੰ? ਉਹਨੂੰ ਤਾਂ ਇਹੀ ਕਹਿਣਾ ਸੀ, ਉਹ ਕਹਿੰਦਾ ਤੂੰ ਹਿੰਦੂ ਹੋ ਗਿਆ, ਹਿੰਦੂ ਤਾਂ ਚੰਗਾ ਨਹੀਂ ਹੁੰਦਾ, ਇਹ ਹੈ ਉਹ। ਕਹਿੰਦਾ ਮੈਂ ਹਿੰਦੂ ਹਾਂ ਚੰਗਾ। ਪਰ ਫਿਰ ਉਹ ਕਹਿੰਦਾ ਨਾ ਹਮ ਹਿੰਦੂ ਨਾ ਮੁਸਲਮਾਨ, ਇਹ ਵੀ ਤਾਂ ਕਹਿੰਦਾ ਨਾ। ਜਦੋਂ ਉਹਨੇ ਕਹਿੰਦਾ ਨਾ ਹਮ ਹਿੰਦੂ ਨਾ ਮੁਸਲਮਾਨ, ਹਿੰਦੂ ਨਹੀਂ ਹੈ ਉਹ, ਭਗਤ ਨਹੀਂ ਹਿੰਦੂ ਹਨ ਨਾ ਮੁਸਲਮਾਨ ਨੇ, ਉਹ ਉਹ ਕੁਝ ਹੋਰ ਨੇ। ਦੋਹਾਂ ਦੋਹਾਂ ਦਾ ਹੋਰ ਕੀ ਨੇ? ਦੋਹਾਂ ਤੋਂ ਗਿਆਨੀ ਸਿਆਣਾ। ਅਸਲ ਗਿਆਨੀ ਨੇ ਇਹ, ਸਿੱਖ ਨਹੀਂ ਹਨ। ਇਹ ਗਿਆਨੀਆਂ ਦਾ ਤਾਂ ਨਾਮ ਹੈ ਲਿਖਿਆ ਹੋਇਆ। ਇਹ ਗਿਆਨੀਆਂ ਦਾ ਪੰਥ ਹੈ, ਅਗਿਆਨੀਆਂ ਦਾ ਪੰਥ ਨਹੀਂ ਹੈ। ਇਹ Sikhi ਮਾਰਗ ਨਹੀਂ ਹੈ। ਹੁਣ ਤਾਂ ਸਿੱਖ ਮਾਰਗ ਕਹਿਣ ਲੱਗ ਗਏ। ਸਿੱਖ ਤਾਂ ਮਾਰਗ ਨਹੀਂ ਹੁੰਦਾ, ਸਿੱਖ ਤਾਂ ਪੰਥੀ ਹੈ, ਮਾਰਗ ਤੇ ਚੱਲਣ ਵਾਲਾ ਹੈ। ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਬੋਲਣਾ ਕੀ ਹੈ। Sikhi ਮਾਰਗ ਨਹੀਂ ਹੈ ਇਹ। Sikhi ਵੀ ਕੋਈ ਮਾਰਗ ਨਹੀਂ ਹੁੰਦਾ। Sikhi ਸੇਵਕੀ ਤਾਂ ਸਾਰਿਆਂ ਦੀ ਹੁੰਦੀ ਹੈ। ਸਿੱਖ ਦਾ ਮਤਲਬ ਚੇਲਾ ਹੁੰਦਾ, ਸਟੂਡੈਂਟ ਹੁੰਦਾ। ਸਟੂਡੈਂਟ ਕਿਸੇ ਵਿਸ਼ੇ ਦਾ ਵੀ ਹੋ ਸਕਦਾ, ਸਟੂਡੈਂਟ ਦਾ ਵਿਸ਼ਾ ਕੁਝ ਵੀ ਹੋ ਸਕਦਾ। ਅਸਲ 'ਚ ਗਿਆਨ ਮਾਰਗ ਹੈ।
ਗਿਆਨੀ ਨੇ। ਗਿਆਨੀ ਉਹਨੂੰ ਕਹਿੰਦੇ ਨੇ ਜਿਹਨੂੰ ਸਾਰਾ ਹੀ ਗਿਆਨ ਹੋਵੇ, ਸਾਰੀਆਂ ਮਤ ਟੋਟਲ ਗਿਆਨ ਹੋਵੇ, ਤਿੰਨੇ ਲੋਕ ਦਾ ਗਿਆਨ ਹੋਵੇ, ਗਿਆਨੀ ਉਹਨੂੰ ਕਹਿੰਦੇ। ਤੀਨ ਲੋਕ ਕੀ ਬਾਤੇਂ ਕਹੈ, ਜਿਹੜਾ ਤਿੰਨ ਲੋਕ ਦੀ ਗੱਲ ਜਾਣਦਾ ਹੋਵੇ ਉਹ ਗਿਆਨੀ। ਉਹ ਤਿੰਨ ਲੋਕ ਦੇ ਗਿਆਨ 'ਚ ਸਾਰੇ ਗਿਆਨ ਆ ਗਏ, ਹਾਥੀ ਦੀ ਪੈੜ 'ਚ ਸਾਰੀਆਂ ਪੈੜਾਂ ਆ ਗਈਆਂ। ਹੁਣ ਸੱਚ ਦੇ ਆਸਰੇ ਨਾਲ ਖੜੀ ਹੈ ਸ੍ਰਿਸ਼ਟੀ। ਜੇ ਸੱਚ ਨਾ ਹੁੰਦਾ ਸ੍ਰਿਸ਼ਟੀ ਨਹੀਂ ਪੈਦਾ ਹੁੰਦੀ। ਪਹਿਲਾਂ ਸੱਚ ਪੈਦਾ ਹੋਇਆ, ਸੱਚ ਨੇ ਆਪਣਾ ਨੂਰ ਪੈਦਾ ਕੀਤਾ ਹੈ। ਅੱਵਲ ਅੱਲ੍ਹਾ ਨੂਰ ਉਪਾਇਆ, ਆਪਣਾ ਅੰਸ਼ ਪੈਦਾ ਕੀਤਾ, ਆਪਣਾ ਅੰਸ਼, ਉਹਦੇ ਬਾਅਦ ਸ੍ਰਿਸ਼ਟੀ ਪੈਦਾ ਹੋਈ ਹੈ। ਜਿਹੜੀ ਚੀਜ਼ ਨੇ ਆਸਰਾ ਦੇਣਾ ਸੀ ਮਾਇਆ ਨੂੰ, ਉਹ ਚੀਜ਼ ਪਹਿਲਾਂ ਪੈਦਾ ਹੋਈ ਹੈ। ਮਾਇਆ ਤਾਂ ਦੂਏ ਨੰਬਰ ਤੇ ਹੈ, ਦੂਜੀ ਹੈ ਮਾਇਆ, ਦੂਜੀ ਕੁਦਰਤ ਸਾਜੀ ਹੈ ਤਾਂ ਦੂਜੇ ਨੰਬਰ ਤੇ ਸਾਜੀ ਹੈ। ਸੱਚ ਵਾਸਤੇ ਝੂਠ ਸਾਜਿਆ। ਕੁਹਾੜੀ ਜੇ ਬਣੀ ਤਾਂ ਬਾਹਾਂ ਚਾਹੇ ਪਹਿਲਾਂ ਸੀ, ਲੱਕੜ ਪਹਿਲਾਂ ਹੀ ਸੀਗੀ, ਪਰ ਉਹਨੂੰ ਬਾਹਾਂ ਨਹੀਂ ਸੀ ਕਹਿੰਦੇ। ਬਾਹਾਂ ਜ਼ਿਆਦਾ ਜਾਂ ਕੁਹਾੜੀ 'ਚ ਪੈ ਗਿਆ, ਬੋਲੇ 'ਚ ਪੈ ਗਿਆ, ਫਿਰ ਉਹਦਾ ਨਾਮ ਬਾਹਾਂ। ਪਹਿਲਾਂ ਲੱਕੜ ਹੈ, ਅਲੱਗ ਪਈਆ ਤਾਂ ਲੱਕੜ ਹੈ, ਬਾਹਾਂ ਨਹੀਂ ਹੈ। ਦਸਤਾ ਜਦ ਕਹਾਂਗੇ ਜਦ ਪੈ ਜਾਵੇ ਉਹਦੇ ਵਿੱਚ। ਕਹਿੰਦਾ ਕੋਈ ਡੰਡਾ ਚਾਹੀਦਾ, ਕੀ ਕਰਨਾ? ਬਾਹਾਂ ਪਾਉਣਾ ਕਹੀ 'ਚ। ਪਹਿਲਾਂ ਲੱਕੜਾ ਡੰਡਾ ਕਹਿੰਦੇ ਨਾ, ਕੀ ਕਰਨਾ? ਬਾਹਾਂ ਪਾਉਣਾ। ਪਹਿਲਾਂ ਉਹਦਾ ਨਾਂ ਹੋਰ ਹੈ, ਜਦ ਉਹ ਪੈ ਗਿਆ, ਫਿੱਟ ਹੋ ਗਿਆ, ਫਿਰ ਬਾਹਾਂ, ਫਿਰ ਦਸਤਾ ਬਣ ਗਿਆ। ਸੰਸਾਰ ਸਾਜਿਆ ਸੱਚ ਦੇ ਨਾਲ। ਉਹ ਲੋੜ ਸੀ ਝੂਠ ਦੀ, ਇਹਨੂੰ ਲੋੜ ਸੀ। ਇਹ ਕੰਨ ਗਵਾ ਬੈਠਿਆ, ਅੱਖਾਂ ਗਵਾ ਬੈਠਿਆ, ਤੈਨੂੰ ਨਕਲੀ ਤਾਂ ਅੱਖਾਂ ਲਾਈਆਂ ਨੇ, ਨਕਲੀ ਉਹ ਕੰਨ ਲਾਏ ਨੇ ਸੁਣਨ ਵਾਸਤੇ। ਇਹ ਕੰਨ ਨਕਲੀ ਨੇ ਸਾਡੇ, ਅਸਲੀ ਨਹੀਂ ਹਨ। ਇਸ ਕਰਕੇ ਇਹਨਾਂ ਕੰਨਾਂ ਦੇ ਹੁੰਦੇ ਹੋਏ, ਇਹਨਾਂ ਅੱਖਾਂ ਦੇ ਹੁੰਦੇ ਹੋਏ ਵੀ ਅੰਨਾ ਬੋਲਾ ਹੈ। ਅੰਨਾ ਬੋਲਾ ਇਹਨੂੰ ਜਦ ਅੱਖਾਂ ਹੈ ਹੁੰਦੇ ਹੋਏ ਵੀ ਅੰਨਾ, ਕੰਨ ਹੁੰਦੇ ਹੋਏ ਵੀ ਬੋਲਾ। ਅੰਧੇ ਇਹ ਨਾ ਆਖੀਆਂ ਜਿਨ ਮੁਖ ਲੋਹਣ ਨਾ ਹੈ, ਡੈਫੀਨੇਸ਼ਨ ਤਾਂ ਹੀ ਦਿੱਤੀ ਹੈ। ਕਹਿੰਦੇ ਅਸੀਂ ਉਹਨਾਂ ਨੂੰ ਅੰਨੇ ਨਹੀਂ ਕਹਿੰਦੇ Gurbani ਦੀ ਭਾਸ਼ਾ 'ਚ, ਜਿਨ੍ਹਾਂ ਦੇ ਆਏ ਅੱਖਾਂ ਸਰੀਰ ਦੇ ਉੱਤੇ ਨਹੀਂ ਹੁੰਦੀਆਂ।
ਇਸ ਕਰਕੇ ਖਾਲਸੇ ਦੇ ਵਿੱਚ ਉਹਨਾਂ ਦਾ ਨਾਮ ਹੈ ਨਾ ਅੱਖਾਂ ਦੇ ਬਿਨਾਂ ਵਾਲੇ ਦਾ ਨਾਮ ਸੂਰਮਾ ਸਿੰਘ। ਅੰਨਾ ਨਹੀਂ ਕਹਿੰਦੇ ਉਹਨੂੰ, ਅੰਨਾ ਤਾਂ ਨਹੀਂ ਕਹਿੰਦੇ ਕਿ ਭੁਲੇਖਾ ਨਾ ਪੈ ਜਾਏ ਬੋਲੀ ਦੇ ਵਿੱਚ, ਉਹਨੂੰ ਸੂਰਮਾ ਸਿੰਘ ਕਹਿੰਦੇ ਨੇ। ਅੰਨੇ ਦਾ ਨਾਮ ਹੀ ਬਦਲਤਾ ਉਹਨਾਂ ਨੇ। ਜੇ ਉਹਨੂੰ ਅੰਨਾ ਕਹਿੰਦੇ, ਅੰਨਾ ਕਹਿੰਦੇ ਨੇ ਮਨਮੁਖਾਂ ਦੀ ਬੋਲੀ 'ਚ, ਸੰਸਾਰੀ ਬੋਲੀ, ਸੰਸਾਰ ਅੰਨਾ ਕਹਿੰਦਾ, ਗੁਰਮੁਖ ਅੰਨਾ ਨਹੀਂ ਕਹਿੰਦੇ, ਉਹ ਕਹਿੰਦੇ ਸੂਰਮਾ।
ਮੈਂ ਦੇਖ
ਜਿਹਨੂੰ ਨਹੀਂ ਸੁਣਦਾ ਉਹਨੂੰ ਬੋਲਾ ਨਹੀਂ ਕਹਿੰਦੇ, ਉਹਨੂੰ ਕਹਿੰਦੇ ਚਵਾਰੇ ਚੜਿਆ ਹੋਇਆ। ਅਲੱਗ ਲੋਕ ਘੜੇ, ਲੋਕ ਕਹਿੰਦੇ ਨੇ ਪਾਗਲ ਨੇ, ਉਹ ਲੋਕਾਂ ਨੂੰ ਕਹਿੰਦੇ ਨੇ ਪਾਗਲ ਨੇ। ਹੁਣ ਪਾਗਲ ਕੌਣ ਹੈ? Gurbani ਕਿਵੇਂ ਸਮਝ ਲੈਂਦੇ ਅਸੀਂ? ਉਹਦੀ ਬੋਲੀ ਘੜ ਕੇ ਦਿੱਤੀ ਸੀ ਨਾ ਗੁਰੂਆਂ ਨੇ ਬਾਣੀ ਨੂੰ ਪੜ੍ਹਨ ਵਾਸਤੇ, ਤੁਹਾਡੀ ਆ ਬੋਲੀ ਅਲੱਗ ਚਾਹੀਦੀ ਹੈ ਤਾਂ ਤੁਹਾਨੂੰ ਸਮਝ ਆਊ ਅੰਨਾ ਬੋਲਾ ਕੀ ਹੁੰਦਾ, ਸਾਨੂੰ ਕਿਵੇਂ ਸਮਝ ਆਵੇ? ਉਹ ਤਾਂ ਬੋਲੀ ਬਦਲੀ ਹੋਈ ਹੈ ਇਹ, ਉਹਨਾਂ ਦੀ ਬੋਲੀ ਬਦਲਦੀ ਸੀ ਗੁਰੂ ਘਰ 'ਚ ਵੀ ਅੰਨੇ ਨੂੰ ਅੰਨਾ ਨਹੀਂ ਕਹਿਣਾ ਤੁਸੀਂ, ਜਿਹਦੇ ਅੱਖਾਂ ਨਹੀਂ ਉਹਨਾਂ ਅੰਨਾ ਨਹੀਂ ਕਹਿਣਾ, ਜਿਹਦੇ ਕੰਨ ਨਹੀਂ ਉਹਨੂੰ ਬੋਲਾ ਨਹੀਂ ਕਹਿਣਾ, ਕਿ Gurbani 'ਚ ਭੁਲੇਖਾ ਪਊ ਫਿਰ ਤੁਹਾਨੂੰ ਪੜ੍ਹਨ ਵੇਲੇ। Gurbani ਕਿਸੇ ਹੋਰ ਨੂੰ ਅੰਨਾ ਕਹਿੰਦੀ ਹੈ, ਬੋਲਾ ਕਹਿੰਦੀ ਹੈ, ਸੰਸਾਰ ਕਿਸੇ ਹੋਰ ਨੂੰ ਅੰਨਾ ਬੋਲਾ ਕਹਿੰਦਾ।
ਮਾਇਆ ਧਾਰੀ ਅੰਧਾ।
ਦੋ ਮਾਇਆ ਧਾਰੀ ਹੈ ਤੰਨਾ ਬੋਲਾ। ਉਹ ਜਿਹੜਾ ਭੇਦ ਮਟਾਤਾ ਅਲੱਗ ਭਾਸ਼ਾ ਵਾਲਾ, ਗੁਰਮੁਖੀ ਭਾਸ਼ਾ ਉਹਨੂੰ ਕਹਿੰਦੇ ਸੀ, ਇਹ ਗੁਰਮੁਖੀ ਭਾਸ਼ਾ ਹੈ ਕਿ ਸੂਰਮਾ ਸਿਉ ਇਹ ਅੰਨਾ ਨਹੀਂ ਹੈ। Gurbani ਵੀ ਕਹਿੰਦਾ ਅੰਨੇ ਇਹਨਾਂ ਆਖੀਆਂ, ਫਿਰ ਉਹਨਾਂ ਨੂੰ ਕਹਿਣਾ ਕੀ ਚਾਹੀਦਾ? ਸਵਾਲ ਇਹ, ਜੇ ਅੰਨਾ ਨਾ ਕਹੇ ਤਾਂ ਉਹਨੂੰ ਕੀ ਕਹੇ? ਉਹਨੂੰ ਕਹੇ ਸੂਰਮਾ। ਬੋਲੇ ਨੂੰ ਕੀ ਕਹੇ? ਬੋਲੇ ਨੂੰ ਕਹੇ ਚਵਾਰੇ ਚੜਿਆ ਹੋਇਆ। ਚਵਾਰੇ ਚੜੇ ਨੂੰ ਸੁਣਦਾ ਘੱਟ ਹੈ। ਆਪਾਂ ਥੱਲੇ ਗੱਲ ਕਰਦੇ ਹਾਂ, ਚਵਾਰੇ 'ਚ ਬੈਠੇ ਨੂੰ ਸੁਣੂ, ਉਹ ਚਵਾਰੇ ਚੜਿਆ ਹੋਇਆ। ਨਵੀਂ ਭਾਸ਼ਾ ਘੜੀ ਨਾ। ਲੋਕਾਂ ਭਾਵੇਂ ਪਾਗਲ ਨੇ, ਉਹਨਾਂ ਭਾਵੇਂ ਲੋਕ ਪਾਗਲ ਨੇ। ਇਹ ਭਾਸ਼ਾ ਦੀ ਮਦਦ ਬਿਨਾਂ ਤੁਸੀਂ Gurbani ਨੂੰ ਅਰਥਾ ਨਹੀਂ ਸਕਦੇ। ਜਿਹੜੇ ਉਹਨਾਂ ਨੂੰ ਪਾਗਲ ਸਮਝਦੇ ਸੀ ਉਹ ਬਾਣੀ 'ਚ ਉਲਝ ਗਏ, Gurbani ਨੂੰ ਪੜ੍ਹਨ ਲੱਗੇ ਉਲਝ ਗਏ। ਉਹ ਘੱਟ ਉਲਝੇ ਹੋਏ ਸੀ, ਇਹ ਜ਼ਿਆਦਾ ਉਲਝ ਗਏ। ਜਿੰਨੇ ਬੜੇ ਬੜੇ ਸਕਾਲਰ ਕਹਾਉਂਦੇ ਨੇ ਜ਼ਿਆਦਾ ਉਲਝੇ ਹੋਏ ਨੇ। ਹਾਂਜੀ,
ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ।
ਸਕੂਲ ਸਭ ਸੰਸਾਰ, ਇਹ ਸਭ ਕੁਝ ਅੱਖਾਂ ਨੂੰ ਦੀਂਦਾ ਸਾਨੂੰ। ਰਾਜਾ ਜੋ ਅੱਖਾਂ ਨੂੰ ਦੀਂਦਾ ਸਾਨੂੰ, ਉਹਦਾ ਸਰੀਰ ਦੀਂਦਾ ਰਾਜਾ, ਰਾਜੇ ਦਾ ਸਰੀਰ ਅੱਖਾਂ ਨੂੰ ਦੀਂਦਾ। ਜੇ ਉਹਦੇ ਸਿਰ ਤੇ ਤਾਜ ਹੈ ਤਾਂ ਉਹਦੀ ਨਿਸ਼ਾਨੀ ਹੈ, ਕੱਪੜੇ ਡਰੈਸ ਤੋਂ ਨਿਸ਼ਾਨੀ ਹੈ ਵੀ ਇਹ ਰਾਜਾ। ਜੇ ਉਹ ਸਾਰਾ ਨਿਸ਼ਾਨੀਆਂ ਉਹਦੇ ਸਰੀਰ ਤੋਂ ਲਾਹ ਦਈਏ ਤਾਂ ਸਾਧ ਦਾ ਰਾਜੇ ਦਾ ਕੀ?